ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ ਇੱਕ ਅਜਿਹੀ barfi ਬਣਾ ਕੇ ਤਿਆਰ ਕਰਾਂਗੇ ਜਿਸ ਨੂੰ ਬਣਾਉਣ ਦੇ ਲਈ ਸਾਨੂੰ ਨਾ ਤਾਂ ਗੈਸ ਜਲਾਉਣ ਦੀ ਲੋੜ ਪਵੇਗੀ, ਨਾ ਹੀ ਸਾਨੂੰ ਮਾਵੇ ਦੀ ਲੋੜ ਪਵੇਗੀ, ਨਾ ਹੀ ਸਾਨੂੰ barfi ਨੂੰ ਬਣਾਉਣ ਦੇ ਲਈ ਘੰਟਾ ਘੰਟਾ ਗਰਮੀ ਵਿੱਚ ਖੜੇ ਰਹਿਣਾ ਪਵੇਗਾ। ਪਰ ਫਿਰ ਵੀ ਅਸੀਂ ਬਹੁਤ ਹੀ ਟੇਸਟੀ barfi ਬਣਾ ਕੇ ਤਿਆਰ ਕਰਾਂਗੇ। ਇਸ barfi ਨੂੰ ਬਣਾਉਣ ਦੇ ਲਈ ਅਸੀਂ ਇੱਕ ਮਿਕਸੀ ਵਾਲਾ ਜੱਗ ਇੱਥੇ ਲਿਆ ਹੈ। ਉਸ ਦੇ ਵਿੱਚ ਅਸੀਂ ਸਵਾਦ ਅਨੁਸਾਰ ਚੀਨੀ ਪਾ ਦੇਵਾਂਗੇ, ਅੱਧੀ ਕੌਲੀ ਸਾਬਤ ਬਦਾਮ ਪਾ ਲਵਾਂਗੇ, ਚਮਚੇ ਦਾ ਚੌਥਾ ਹਿੱਸਾ ਇਲਾਇਚੀ ਪਾਊਡਰ ਪਾਵਾਂਗੇ, ਥੋੜਾ ਜਿਹਾ ਸੁੱਕਾ ਅਸੀਂ ਇੱਥੇ ਨਾਰੀਅਲ ਪਾਵਾਂਗੇ। ਸੁੱਕਾ ਨਾਰੀਅਲ ਪਾਉਣ ਦੇ ਨਾਲ barfi ਵਿੱਚ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ। ਹੁਣ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਬਰੀਕ ਪੀਸ ਕੇ ਤਿਆਰ ਕਰ ਲਵਾਂਗੇ। ਤਿਆਰ ਕੀਤੀਆਂ ਹੋਈਆਂ ਸਾਰੀਆਂ ਚੀਜ਼ਾਂ ਨੂੰ ਹੁਣ ਅਸੀਂ ਇੱਕ ਭਾਂਡੇ ਦੇ ਵਿੱਚ ਕੱਢ ਲਵਾਂਗੇ। ਪੀਸੇ ਹੋਏ ਸਾਰੇ ਮਿਸ਼ਰਣ ਨੂੰ ਅਸੀਂ ਇੱਥੇ ਇੱਕ ਬਾਊਲ ਦੇ ਵਿੱਚ ਪਾ ਲਿਆ ਹੈ। ਹੁਣ ਅਸੀਂ ਆਪਣੀ barfi ਬਣਾਉਣ ਦੇ ਲਈ ਇੱਕ ਸੀਕ੍ਰੇਟ ਚੀਜ਼ ਲਵਾਂਗੇ। ਅਸੀਂ ਆਪਣੀ barfi ਬ੍ਰੈਡਾਂ ਤੋਂ ਬਣਾ ਕੇ ਤਿਆਰ ਕਰਾਂਗੇ। ਅਸੀਂ ਇੱਥੇ 6 ਪੀਸ ਬ੍ਰੈਡਾਂ ਦੇ ਲਏ ਹਨ। ਬ੍ਰੈਡ ਤੁਸੀਂ ਕੋਈ ਵੀ ਲੈ ਸਕਦੇ ਆ। ਹੁਣ ਅਸੀਂ ਬ੍ਰੈਡਾਂ ਦੀਆਂ ਚਾਰੋਂ ਤਰਫੋਂ ਤੋਂ ਕੋਨਿਆਂ ਨੂੰ ਕੱਟ ਕਰ ਦੇਵਾਂਗੇ। ਚਾਕੂ ਦੇ ਨਾਲ ਅਸੀਂ ਸਾਰੇ ਬ੍ਰੈਡਾਂ ਨੂੰ ਚਾਰੋਂ ਤਰਫ ਤੋਂ ਕੱਟ ਕਰ ਦੇਵਾਂਗੇ ਤੇ ਵਿਚਕਾਰਲੇ ਚਿੱਟੇ ਭਾਗ ਨੂੰ ਹੀ ਲਵਾਂਗੇ। ਬ੍ਰੈਡਾਂ ਦੀ barfi ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਮਾਰਕੀਟ ਦੀ barfi ਨਾਲੋਂ ਕਿਤੇ ਵੱਧ ਟੇਸਟੀ ਹੁੰਦੀ ਹੈ। ਸਾਰੇ ਬ੍ਰੈਡਾਂ ਦੇ ਚਾਰੋਂ ਤਰਫ ਤੋਂ ਕੋਨੇ ਅਸੀਂ ਕੱਟ ਕੇ ਤਿਆਰ ਕਰ ਲਏ ਹਨ। ਹੁਣ ਅਸੀਂ ਇੱਕ ਮਿਕਸੀ ਵਾਲਾ ਜੱਗ ਲਵਾਂਗੇ। ਉਸ ਦੇ ਵਿੱਚ ਸਾਰੇ ਬ੍ਰੈਡਾਂ ਨੂੰ ਅਸੀਂ ਤੋੜ ਕੇ ਪਾ ਦੇਵਾਂਗੇ ਅਤੇ ਬਿਲਕੁਲ ਬਰੀਕ ਪੀਸ ਕੇ ਤਿਆਰ ਕਰ ਲਵਾਂਗੇ। ਥੋੜਾ ਥੋੜਾ ਕਰਦੇ ਹੋਏ ਸਾਰੇ ਬ੍ਰੈਡਾਂ ਦੇ ਪੀਸਾਂ ਨੂੰ ਅਸੀਂ ਤੋੜ ਤੋੜ ਕੇ ਇਸ ਮਿਕਸੀ ਵਾਲੇ ਜੱਗ ਦੇ ਵਿੱਚ ਪਾ ਲਵਾਂਗੇ ਅਤੇ ਬਰੀਕ ਪੀਸ ਕੇ ਤਿਆਰ ਕਰਾਂਗੇ। ਅਸੀਂ ਇੱਥੇ ਬ੍ਰੈਡਾਂ ਨੂੰ ਵੀ ਬਰੀਕ ਪੀਸ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਇਹਨਾਂ ਨੂੰ ਵੀ ਉਸੇ ਬਾਊਲ ਦੇ ਵਿੱਚ ਪਾ ਦੇਵਾਂਗੇ ਜਿਸ ਵਿੱਚ ਅਸੀਂ ਪੀਸੇ ਹੋਏ ਬਾਕੀ ਮਿਸ਼ਰਣ ਨੂੰ ਪਾਇਆ ਹੈ। ਪੀਸੇ ਹੋਏ ਬ੍ਰੈਡਾਂ ਨੂੰ ਵੀ ਅਸੀਂ ਆਪਣੇ ਚੀਨੀ ਵਾਲੇ ਮਿਸ਼ਰਣ ਦੇ ਵਿੱਚ ਪਾ ਦੇਵਾਂਗੇ। ਹੁਣ ਅਸੀਂ ਆਪਣੀ barfi ਵਿੱਚ ਖੋਏ ਵਾਲਾ ਟੇਸਟ ਦੇਣ ਦੇ ਲਈ ਅੱਧੀ ਕੌਲੀ ਮਿਲਕ ਪਾਊਡਰ ਪਾਵਾਂਗੇ। ਮਿਲਕ ਪਾਊਡਰ ਤੁਸੀਂ ਕੋਈ ਵੀ ਲੈ ਕੇ ਪਾ ਸਕਦੇ ਆ। ਮਿਲਕ ਪਾਊਡਰ ਪਾਉਣ ਦੇ ਨਾਲ ਬਹੁਤ ਹੀ ਵਧੀਆ barfi ਵਿੱਚ ਟੇਸਟ ਆਉਂਦਾ ਹੈ। ਹੁਣ ਅਸੀਂ ਚਮਚ ਦੇ ਨਾਲ ਸਾਰੀਆਂ ਚੀਜ਼ਾਂ ਨੂੰ ਇੱਕ ਵਾਰ ਮਿਕਸ ਕਰ ਲਵਾਂਗੇ। ਅਸੀਂ ਇੱਥੇ ਸਾਰੀਆਂ ਚੀਜ਼ਾਂ ਨੂੰ ਇੱਕ ਵਾਰ ਮਿਕਸ ਕਰ ਲਿਆ ਹੈ। ਹੁਣ ਅਸੀਂ ਆਪਣੀ barfi ਨੂੰ ਬਣਾਉਣ ਦੇ ਲਈ ਤਾਜ਼ੀ ਮਲਾਈ ਦੀ ਵਰਤੋਂ ਕਰਾਂਗੇ। ਅਸੀਂ ਇੱਥੇ 4 ਚਮਚ ਤਾਜ਼ੀ ਮਲਾਈ ਦੇ ਲਏ ਹਨ। ਦੁੱਧ ਦੇ ਉੱਪਰੋਂ ਅਸੀਂ ਤਾਜ਼ੀ ਮਲਾਈ ਨੂੰ ਉਤਾਰ ਕੇ ਹੀ ਵਰਤੋਂ ਵਿੱਚ ਲਿਆ ਹੈ। ਅਸੀਂ ਬਿਨਾਂ ਘਿਓ ਤੋਂ ਇਹ ਆਪਣੀ barfi ਬਣਾ ਕੇ ਤਿਆਰ ਕਰਨੀ ਹੈ, ਇਸ ਲਈ ਅਸੀਂ ਤਾਜ਼ੀ ਮਲਾਈ ਦੀ ਵਰਤੋਂ ਕੀਤੀ ਹੈ। ਅਸੀਂ ਇੱਥੇ ਸਿਰਫ 3 ਚਮਚ ਹੀ ਤਾਜ਼ੀ ਮਲਾਈ ਦੇ ਆਪਣੇ ਮਿਸ਼ਰਣ ਵਿੱਚ ਪਾਏ ਹਨ। ਹੁਣ ਅਸੀਂ ਹੱਥਾਂ ਦੇ ਨਾਲ ਮਲਾਈ ਨੂੰ ਇਸ ਮਿਸ਼ਰਣ ਦੇ ਵਿੱਚ ਮਿਕਸ ਕਰ ਦੇਵਾਂਗੇ ਅਤੇ ਇੱਕ ਡੋ ਦੀ ਸ਼ੇਪ ਦੇ ਲਵਾਂਗੇ।
ਜਿਵੇਂ ਜਿਵੇਂ ਅਸੀਂ ਇੱਥੇ ਸਾਰੇ ਮਿਸ਼ਰਣ ਨੂੰ ਮਿਕਸ ਕਰਦੇ ਜਾਵਾਂਗੇ, ਇਹ ਆਪਣੇ ਆਪ ਹੀ ਇਕੱਠਾ ਹੁੰਦਾ ਜਾਵੇਗਾ ਤੇ ਡੋ ਦੀ ਸ਼ੇਪ ਲੈ ਲਵੇਗਾ। barfi ਬਣਾਉਣ ਦੇ ਲਈ ਸਾਡਾ ਇੱਥੇ ਡੋ ਬਣ ਕੇ ਤਿਆਰ ਹੋ ਗਿਆ ਹੈ। ਹੁਣ ਅਸੀਂ ਆਪਣੀ barfi ਦੇ ਇਸ ਮਿਸ਼ਰਣ ਨੂੰ ਇੱਕ ਸਾਈਡ ਤੇ ਕਰ ਦੇਵਾਂਗੇ ਅਤੇ barfi ਨੂੰ ਜਮਾਉਣ ਦੇ ਲਈ ਇੱਕ ਟਰੇ ਲੈ ਲਵਾਂਗੇ। ਟਰੇ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਦੇਸੀ ਘਿਓ ਨੂੰ ਗਰੀਸ ਕਰ ਦੇਵਾਂਗੇ ਤਾਂ ਕਿ ਸਾਡੀ barfi ਹੇਠਾਂ ਬਿਲਕੁਲ ਵੀ ਚਿਪਕੇ ਨਾ। ਘਿਓ ਅਸੀਂ ਬਿਲਕੁਲ ਥੋੜ੍ਹਾ ਜਿਹਾ ਹੀ ਗਰੀਸ ਕਰਨਾ ਹੈ। ਹੁਣ ਅਸੀਂ ਆਪਣੀ barfi ਦੇ ਮਿਸ਼ਰਣ ਨੂੰ ਇਸ ਟਰੇ ਦੇ ਵਿੱਚ ਸੈੱਟ ਕਰ ਦੇਵਾਂਗੇ। ਅਸੀਂ ਹੱਥਾਂ ਦੇ ਨਾਲ ਹੀ ਆਪਣੇ ਇਸ ਮਿਸ਼ਰਣ ਨੂੰ ਟਰੇ ਦੇ ਵਿੱਚ ਰੱਖ ਕੇ ਫੈਲਾ ਦੇਵਾਂਗੇ ਤਾਂ ਕਿ ਸਾਡਾ ਮਿਸ਼ਰਣ ਚਾਰੋਂ ਤਰਫ ਤੋਂ ਵਧੀਆ ਤਰੀਕੇ ਨਾਲ ਸੈੱਟ ਹੋ ਜਾਵੇ। ਇੱਥੇ ਅਸੀਂ barfi ਦੇ ਮਿਸ਼ਰਣ ਨੂੰ ਸੈੱਟ ਕਰ ਲਿਆ ਹੈ। ਹੁਣ ਅਸੀਂ ਆਪਣੇ barfi ਦੇ ਇਸ ਮਿਸ਼ਰਣ ਨੂੰ ਡੈਕੋਰੇਟ ਕਰਨ ਦੇ ਲਈ ਥੋੜ੍ਹੇ ਜਿਹੇ ਬਦਾਮਾਂ ਨੂੰ barfi ਦੇ ਉੱਪਰ ਲਗਾ ਦੇਵਾਂਗੇ। ਤੁਸੀਂ ਇੱਥੇ ਆਪਣੇ ਮਨਪਸੰਦ ਕੋਈ ਵੀ ਡਰਾਈ ਫਰੂਟ ਨਾਲ barfi ਨੂੰ ਗਾਰਨਿਸ਼ ਕਰ ਸਕਦੇ ਆ ਜਾਂ ਫਿਰ ਪਲੇਨ ਹੀ ਇਸ barfi ਨੂੰ ਰੱਖ ਸਕਦੇ ਹਾਂ। ਪਲੇਨ ਵੀ ਇਹ barfi ਬਹੁਤ ਹੀ ਸਵਾਦ ਲੱਗਦੀ ਹੈ। ਯਕੀਨ ਮੰਨਿਓ, ਇੱਕ ਵਾਰ ਤੁਸੀਂ ਆਪਣੇ ਘਰ ਦੇ ਵਿੱਚ barfi ਬਣਾ ਕੇ ਜ਼ਰੂਰ ਟਰਾਈ ਕਰਿਓ। ਮਾਰਕੀਟ ਦੀ barfi ਨਾਲੋਂ ਕਿਤੇ ਵੱਧ ਟੇਸਟੀ ਹੁੰਦੀ ਹੈ ਅਤੇ ਕਲਾਕੰਦ ਨੂੰ ਵੀ ਇਹ barfi ਫੇਲ ਕਰ ਦਿੰਦੀ ਹੈ, ਇੰਨੀ ਟੇਸਟੀ ਇਹ ਬਣ ਕੇ ਤਿਆਰ ਹੁੰਦੀ ਹੈ। ਹੁਣ ਅਸੀਂ ਚਮਚ ਦੇ ਨਾਲ ਸਾਰੇ ਡਰਾਈ ਫਰੂਟ ਨੂੰ barfi ਦੇ ਮਿਸ਼ਰਣ ਵਿੱਚ ਸੈੱਟ ਕਰ ਦੇਵਾਂਗੇ। ਇੱਥੇ ਸਾਡੀ ਬ੍ਰੈਡਾਂ ਦੀ barfi ਬਿਲਕੁਲ ਸੈੱਟ ਹੋ ਗਈ ਹੈ। ਹੁਣ ਅਸੀਂ 10 ਮਿੰਟ ਦੇ ਲਈ barfi ਦੇ ਇਸ ਮਿਸ਼ਰਣ ਨੂੰ ਫਰਿੱਜ ਵਿੱਚ ਰੱਖ ਦੇਵਾਂਗੇ। 10 ਮਿੰਟ ਫਰਿੱਜ ਦੇ ਵਿੱਚ ਰੱਖਣ ਤੋਂ ਬਾਅਦ ਸਾਡਾ barfi ਦਾ ਮਿਸ਼ਰਣ ਬਿਲਕੁਲ ਸੈੱਟ ਹੋ ਗਿਆ ਹੈ। ਹੁਣ ਅਸੀਂ ਚਾਕੂ ਦੇ ਨਾਲ ਆਪਣੇ barfi ਦੇ ਪੀਸਾਂ ਨੂੰ ਕੱਟ ਕਰ ਲਵਾਂਗੇ। ਬਹੁਤ ਹੀ ਆਸਾਨੀ ਦੇ ਨਾਲ ਸਾਡੇ ਇੱਥੇ barfi ਦੇ ਪੀਸ ਕੱਟ ਹੋ ਜਾਂਦੇ ਹਨ। ਇਹ barfi ਬਹੁਤ ਹੀ ਸੌਫਟ ਬਣ ਕੇ ਤਿਆਰ ਹੁੰਦੀ ਹੈ। ਇਸ ਦਾ ਟੇਸਟ ਕਲਾਕੰਦ ਨਾਲੋਂ ਵੀ ਵਧੀਆ ਹੁੰਦਾ ਹੈ। ਬਾਜ਼ਾਰ ਦੀ barfi ਨਾਲੋਂ ਕਿਤੇ ਵੱਧ ਟੇਸਟੀ ਹੁੰਦੀ ਹੈ ਤੇ ਸ਼ੁੱਧ ਹੁੰਦੀ ਹੈ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇਸੇ ਤਰੀਕੇ ਨਾਲ barfi ਬਣਾ ਕੇ ਜ਼ਰੂਰ ਟਰਾਈ ਕਰਿਓ ਅਤੇ ਮੈਨੂੰ ਦੱਸਿਓ ਕਿ ਤੁਹਾਡੀ barfi ਕਿਹੋ ਜਿਹੀ ਬਣੀ। ਹੁਣ ਅਸੀਂ barfi ਦੇ ਇੱਕ ਪੀਸ ਨੂੰ ਕੱਢ ਕੇ ਦੇਖ ਲੈਂਦੇ ਹਾਂ। ਇੱਥੇ ਸਾਡੀ ਬਿਲਕੁਲ ਪਰਫੈਕਟ barfi ਬਣ ਕੇ ਤਿਆਰ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਸਾਡਾ ਇਹ ਪੀਸ ਬਣ ਕੇ ਤਿਆਰ ਹੋਇਆ ਹੈ। ਸਾਰੇ ਪੀਸਾਂ ਨੂੰ ਹੁਣ ਅਸੀਂ ਕੱਟ ਕਰਕੇ ਇੱਕ ਪਲੇਟ ਦੇ ਵਿੱਚ ਰੱਖ ਲਵਾਂਗੇ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਇਹ barfi ਬਣਾਉਣ ਦੀ ਨਵੀਂ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਅੱਜ ਤੁਸੀਂ ਵੀ ਆਪਣੇ ਘਰ ਦੇ ਵਿੱਚ ਸੇਮ ਇਸੇ ਤਰੀਕੇ ਨਾਲ ਇਹ barfi ਬਣਾ ਕੇ ਜ਼ਰੂਰ ਟਰਾਈ ਕਰੋਗੇ। ਅੱਜ ਦੀ ਮੇਰੀ ਇਹ ਰੈਸਪੀ ਤੁਹਾਨੂੰ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਿਓ। ਹੋਰ ਬਹੁਤ ਸਾਰੀਆਂ ਨਵੀਆਂ ਰੈਸਪੀਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅਤੇ ਜੇਕਰ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਤੁਹਾਡੀ ਸਪੋਰਟ ਦੇ ਨਾਲ ਹੀ ਅਸੀਂ ਅੱਗੇ ਹੋਰ ਵੀਡੀਓਜ਼ ਬਣਾ ਸਕਾਂਗੇ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਪਿਆਰੀ ਜਿਹੀ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।